ਵੱਡੀ ਖਬਰ ਲੁਧਿਆਣਾ ਤੋਂ ਹੈ, ਜਿੱਥੇ ਅੱਜ ਹੋਇਆ। ਜੀ ਹਾਂ, ਲੁਧਿਆਣਾ ਦੇ ਗੁਰੂ ਤੇਗ ਬਹਾਦਰ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਜਦੋਂ ਪਤਾ ਲੱਗਿਆ ਕਿ ਘਰ ਚੋਂ ਬਜ਼ੁਰਗ ਜੋੜੇ ਦੀ ਸ਼ੱਕੀ ਹਾਲਤ ਦੇ ਵਿੱਚ ਬਰਾਮਦ ਹੋਈਆਂ ਨੇ।
ਕਹਿੰਦੇ ਨੇ ਕਿ ਮਾਂ-ਬਾਪ ਆਪਣੀ ਔਲਾਦ ਦੇ ਲਈ ਆਪਣੀ ਜਾਨ ਤੱਕ ਉਹਨਾਂ ਤੋਂ ਵਾਰ ਦਿੰਦਾ ਹੈ। ਉਹ ਆਪਣੀ ਔਲਾਦ ਨੂੰ ਪਾਲ-ਪੋਸ ਕੇ ਵੱਡਾ ਕਰਦੇ ਨੇ ਤਾਂ ਜੋ ਆਉਣ ਵਾਲਾ ਬੁਢਾਪਾ ਉਹਨਾਂ ਦਾ ਵਧੀਆ ਕੱਟ ਸਕੇ। ਜਿਸ ਤਰ੍ਹਾਂ ਆਪਣੇ ਬੱਚਿਆਂ ਦੇ ਲਈ ਮਾਂ-ਬਾਪ ਨੇ ਸੈਕਰੀਫਾਈਸ ਕੀਤੇ ਹੁੰਦੇ ਨੇ, ਮਾਂ-ਬਾਪ ਨੂੰ ਵੀ ਆਸ ਹੁੰਦੀ ਹੈ ਕਿ ਉਹਨਾਂ ਦਾ ਬੱਚਾ ਵੀ ਵੱਡਾ ਹੋ ਕੇ ਉਹਨਾਂ ਨੂੰ ਸੁੱਖ ਦੇਵੇ। ਪਰ ਜਦੋਂ ਇਹੀ ਬੱਚਾ ਆਪਣੀ ਮਾਂ-ਬਾਪ ਨੂੰ ਸੁੱਖ ਦੇਣ ਦੀ ਬਜਾਏ ਉਹਨਾਂ ਨੂੰ ਆਪਣੀ ਕਾਮਯਾਬੀ ਦਾ ਕੰਡਾ ਸਮਝੇ ਜਾਂ ਫਿਰ ਸੁੱਖ ਪਾਉਣ ਵਾਸਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢ ਕੇ ਪਰਾਂ ਸੁੱਟੇ, ਤਾਂ ਇਹੋ ਜਿਹੀ ਔਲਾਦ ਨੂੰ ਦੇਖਣ ਤੋਂ ਬਾਅਦ ਦਿਲ ਦੇ ਵਿੱਚੋਂ ਇੱਕੋ ਆਵਾਜ਼ ਆਉਂਦੀ ਹੈ ਕਿ ਰੱਬਾ, ਇਹੋ ਜਿਹੀ ਔਲਾਦ ਦੇਣ ਨਾਲੋਂ ਬਿਹਤਰ ਹੈ ਕਿ ਬੰਦੇ ਨੂੰ ਬੇਔਲਾਦ ਹੀ ਰੱਖਿਆ ਜਾਵੇ। ਦੋਸਤੋ, ਇਹ ਜਿਹੜੀ ਸੱਚੀ ਘਟਨਾ ਹੈ ਲੁਧਿਆਣਾ ਜ਼ਿਲ੍ਹੇ ਦੀ ਹੈ ਤੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਇੱਕ ਇਹੋ ਜਿਹੀ ਵਾਰਦਾਤ ਹੋਈ ਸੀ ਜਿਹਨੇ ਔਲਾਦ ਸ਼ਬਦ ਨੂੰ ਇੱਕ ਗ੍ਰਹਿਣ ਲਾ ਕੇ ਰੱਖ ਦਿੱਤਾ ਸੀ। ਲੋਕੀ ਜਦੋਂ ਇਸ ਕੇਸ ਦੇ ਬਾਰੇ ਸੁਣਦੇ ਸਨ ਤਾਂ ਉਹਨਾਂ ਨੂੰ ਆਪਣੀ ਔਲਾਦ ਤੋਂ ਡਰ ਲੱਗਣ ਲੱਗ ਪਿਆ ਸੀ। ਦੋਸਤੋ, ਇਹ ਜਿਹੜੀਆਂ ਸੱਚੀਆਂ ਘਟਨਾਵਾਂ ਨੇ, ਇਹਨਾਂ ਨੂੰ ਸਰਚ ਕਰਨ ਦੇ ਲਈ ਬਹੁਤ ਹੀ ਸਾਰੀ ਮਿਹਨਤ ਲੱਗਦੀ ਹੈ ਤੇ ਤੁਹਾਡਾ ਇੱਕ ਸਬਸਕ੍ਰਾਈਬ ਤੇ ਇੱਕ ਲਾਈਕ ਬਹੁਤ ਹੀ ਮੋਟੀਵੇਟ ਕਰਦਾ ਹੈ। ਇਸ ਲਈ ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਦਿਆ ਕਰੋ ਤਾਂ ਜੋ ਇਹੋ ਜਿਹੀਆਂ ਵੀਡੀਓ ਬਣਾਉਣ ਦੇ ਲਈ ਹੌਸਲਾ ਮਿਲਦਾ ਰਹੇ। ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਜੀਟੀਬੀ ਕਲੋਨੀ। ਜੀਟੀਬੀ ਕਲੋਨੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਰਿਟਾਇਰ ਏਅਰ ਫੋਰਸ ਅਧਿਕਾਰੀ ਭੁਪਿੰਦਰ ਸਿੰਘ ਤੇ ਉਹਨਾਂ ਦੀ ਪਤਨੀ ਸੁਸ਼ਪਿੰਦਰ ਕੌਰ ਤੇ ਉਹਨਾਂ ਦਾ ਇਕਲੌਤਾ ਲੜਕਾ ਹਰਮੀਤ ਸਿੰਘ ਆਪਣੀ ਵਾਈਫ ਦੇ ਨਾਲ ਰਹਿੰਦਾ ਸੀ। ਭੁਪਿੰਦਰ ਸਿੰਘ ਏਅਰ ਫੋਰਸ ਤੋਂ ਰਿਟਾਇਰ ਹੋਣ ਤੋਂ ਬਾਅਦ ਉਹ ਇੱਕ ਨਿੱਜੀ ਸਕੂਲ ਚਲਾਉਂਦੇ ਸਨ। ਦਿਨ ਸੀ ਪੱਚੀ ਮਈ ਦੋ ਹਜ਼ਾਰ ਬਾਈ ਦਾ, ਸਵੇਰ ਦਾ ਟਾਈਮ ਸੀ, ਜਦੋਂ ਭੁਪਿੰਦਰ ਸਿੰਘ ਦੇ ਘਰ ਉਹਨਾਂ ਦੀ ਨੌਕਰਾਣੀ ਸਵੇਰੇ ਸਵੇਰੇ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਸ ਨੂੰ ਦਰਵਾਜ਼ਾ ਘਰ ਦਾ ਖੁੱਲ੍ਹਾ ਮਿਲਦਾ ਹੈ। ਤਾਂ ਜਦੋਂ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦੀ ਹੈ ਤਾਂ ਅੰਦਰ ਦਾ ਮਾਹੌਲ ਦੇਖ ਕੇ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਸਾਹਮਣੇ ਬੈੱਡ ਦੇ ਉੱਪਰ ਇੱਕ ਪਈ ਹੋਈ ਸੀ ਜਿਹੜੀ ਕਿ ਸੁਸ਼ਪਿੰਦਰ ਕੌਰ ਦੀ ਘਰ ਦੀ ਮਾਲਕਣ ਦੀ ਪਈ ਹੋਈ ਸੀ। ਫਰਸ਼ ਦੇ ਉੱਤੇ Bhupinder Singh retire air force ਫੌਜੀ ਦੀ ਪਈ ਹੋਈ ਸੀ। ਜਦੋਂ ਇਹ ਦੇਖਦੀ ਹੈ ਤਾਂ ਉਹ ਜ਼ੋਰ-ਜ਼ੋਰ ਦੀ ਨਾਲ ਚਿੱਲਾਣਾ ਸ਼ੁਰੂ ਕਰ ਦਿੰਦੀ ਹੈ। ਆਸ-ਪੜੋਸ ਦੇ ਲੋਕੀ ਵੀ ਉਸ ਘਰ ਦੇ ਵਿੱਚ ਆ ਜਾਂਦੇ ਨੇ ਤੇ ਆਸ-ਪੜੋਸ ਦੇ ਗੁਆਂਢੀ ਬੇਟੇ ਹਰਮੀਤ ਨੂੰ ਫੋਨ ਕਰਦੇ ਨੇ ਤਾਂ ਹਰਮੀਤ ਵੀ ਅੱਧੇ ਘੰਟੇ ਦੇ ਵਿੱਚ ਹੀ ਆਪਣੇ ਘਰ ਦੇ ਵਿੱਚ ਆ ਜਾਂਦਾ ਹੈ। ਹਰਮੀਤ ਵੀ ਆ ਕੇ ਜਦੋਂ ਦੇਖਦਾ ਹੈ ਹਾਲਾਤ ਉੱਥੋਂ ਦੇ, ਤਾਂ ਸਾਹਮਣੇ ਉਹਦੇ ਪੇਰੈਂਟਸ ਦੀਆਂ ਪਈਆਂ ਹੋਈਆਂ ਸਨ। ਇਹ ਵੇਖ ਕੇ ਉਹ ਹੱਕਾ ਬੱਕਾ ਰਹਿ ਜਾਂਦਾ ਹੈ, ਆਖਿਰ ਇਹ ਕਿੱਦਾਂ ਹੋ ਗਿਆ ਸੀ? ਜਦੋਂ ਉਹ ਆਪਣੇ ਪਿਓ ਦੀ ਤੇ ਮਾਂ ਦੀ ਵੇਖਦਾ ਹੈ ਤਾਂ ਉਹਦਾ ਵੀ ਰੋ ਰੋ ਬੁਰਾ ਹਾਲ ਹੋ ਚੁੱਕਿਆ ਸੀ। ਉਹ ਜਲਦੀ ਦੇ ਨਾਲ ਪੁਲਿਸ ਨੂੰ ਫੋਨ ਕਰਦਾ ਹੈ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਪੁਲਿਸ ਆ ਕੇ ਪੂਰੀ ਘਟਨਾ ਵਾਲੀ ਜਗ੍ਹਾ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ। ਨੂੰ ਦੇਖਣ ਤੋਂ ਇਹੀ ਲੱਗਦਾ ਸੀ ਕਿ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਮਾਰਿਆ ਸੀ। ਸਭ ਤੋਂ ਪਹਿਲਾਂ ਵੇਖਣ ਤੋਂ ਇਹੀ ਲੱਗਦਾ ਸੀ ਕਿ ਘਰ ਦੇ ਵਿੱਚ ਕੋਈ ਚੋਰੀ ਕਰਨ ਆਇਆ ਹੋਵੇਗਾ ਤੇ ਚੋਰੀ ਕਰਨ ਦੇ ਇਰਾਦੇ ਦੇ ਨਾਲ ਜਿਸ ਨੇ ਚੋਰੀ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਇਹਨਾਂ ਦੋਨਾਂ ਬਜ਼ੁਰਗਾਂ ਨੂੰ ਦੇ ਘਾਟ ਉਤਾਰ ਦਿੱਤਾ। ਹੁਣ ਪੁਲਿਸ ਦੀ ਤਹਿਕੀਕਾਤ ਘਰ ਦੇ ਵਿੱਚੋਂ ਹੀ ਸਭ ਤੋਂ ਪਹਿਲਾਂ ਉਹਨਾਂ ਦੇ ਲੜਕੇ ਤੋਂ ਸ਼ੁਰੂ ਹੁੰਦੀ ਹੈ। ਉਸ ਕੋਲੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿੱਥੇ ਸੀ? ਉਹ ਦੱਸਦਾ ਹੈ ਕਿ ਉਹ ਆਪਣੇ ਸਹੁਰੇ ਘਰ ਗਿਆ ਹੋਇਆ ਸੀ। ਜਦੋਂ ਪੁਲਿਸ ਵਾਲਿਆਂ ਵੱਲੋਂ ਆਸ-ਪੜੋਸ ਦੇ ਗੁਆਂਢੀਆਂ ਕੋਲੋਂ ਪੁੱਛਿਆ ਜਾਂਦਾ ਹੈ ਤਾਂ ਉਹਨਾਂ ਨੂੰ ਇਹ ਪਤਾ ਚੱਲਦਾ ਹੈ ਕਿ ਭੁਪਿੰਦਰ ਸਿੰਘ ਤੇ ਉਹਦੇ ਬੇਟੇ ਹਰਮੀਤ ਸਿੰਘ ਦੇ ਵਿੱਚ ਰਿਸ਼ਤੇ ਸਹੀ ਨਹੀਂ ਸਨ। ਅਕਸਰ ਹੀ ਇਹਨਾਂ ਦੇ ਵਿੱਚ ਪੈਸਿਆਂ ਨੂੰ ਲੈ ਕੇ ਝਗੜਾ ਹੁੰਦਾ ਰਹਿੰਦਾ ਸੀ, ਕਿਉਂਕਿ ਹਰਮੀਤ ਸਿੰਘ ਇੱਕ ਨਸ਼ਈ ਬੰਦਾ ਸੀ। ਉਹਨੂੰ ਨਸ਼ਿਆਂ ਦੀ ਲਤ ਲੱਗੀ ਹੋਈ ਸੀ ਤੇ ਕੋਈ ਵੀ ਕੰਮ ਨਹੀਂ ਸੀ ਕਰਦਾ, ਕਿਉਂਕਿ ਭੁਪਿੰਦਰ ਸਿੰਘ ਨੂੰ ਇੱਕ ਵਧੀਆ ਰਕਮ ਪੈਨਸ਼ਨ ਦੇ ਰੂਪ ਵਿੱਚ ਮਿਲਦੀ ਸੀ ਤੇ ਭੁਪਿੰਦਰ ਸਿੰਘ ਆਪਣੇ ਬੇਟੇ ਨੂੰ ਘਰ ਚਲਾਉਣ ਵਾਸਤੇ ਦਸ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਉਹ ਵੀ ਉਹਨੂੰ ਦਿੰਦਾ ਸੀ। ਪਰ ਹਰਮੀਤ ਦੀ ਪਤਨੀ ਦੀ ਆਪਣੇ ਸੱਸ ਸਹੁਰੇ ਦੇ ਨਾਲ ਵਧੀਆ ਬਣਦੀ ਸੀ। ਹੁਣ ਪੁਲਿਸ ਨੂੰ ਸਭ ਤੋਂ ਪਹਿਲਾਂ ਸ਼ੱਕ ਹੁੰਦਾ ਹੈ ਹਰਮੀਤ ਸਿੰਘ ਦੇ ਉੱਤੇ ਹੀ। ਪੁਲਿਸ ਜਦੋਂ ਹਰਮੀਤ ਦੀ ਕਾਲ ਡਿਟੇਲ ਤੇ ਸੀਡੀਆਰ ਨੂੰ ਕੱਢਦੇ ਨੇ ਤਾਂ ਉਹਨਾਂ ਨੂੰ ਹਰਮੀਤ ਸਿੰਘ ਦੀ ਸੀਡੀਆਰ ਦੇ ਵਿੱਚੋਂ ਇੱਕ ਨੰਬਰ ਬਾਰ-ਬਾਰ ਦਿਖਾਈ ਦੇ ਰਿਹਾ ਸੀ, ਜਿਹਦੇ ਉੱਪਰ ਉਹਨਾਂ ਨੂੰ ਸ਼ੱਕ ਹੁੰਦਾ ਹੈ। ਉਹ ਨੰਬਰ ਜਦੋਂ ਚੈੱਕ ਕੀਤਾ ਜਾਂਦਾ ਹੈ ਤਾਂ ਉਹ ਨੰਬਰ ਸੀ ਇੱਕ ਦਾ, ਜਿਸ ਦਾ ਨਾਮ ਸੀ ਵਿਕਾਸ। ਤੇ ਜਲਦੀ ਪੁਲਿਸ ਨੂੰ ਖਬਰ ਮਿਲਦੀ ਹੈ ਕਿ ਵਿਕਾਸ ਤੇ ਉਹਦੇ ਸਾਥੀ ਲੁਧਿਆਣਾ ਦੇ ਕਿਸੇ ਇਲਾਕੇ ਦੇ ਵਿੱਚ ਛੁਪੇ ਹੋਏ ਨੇ। ਪੁਲਿਸ ਵੱਲੋਂ ਉਹਨਾਂ ਤੇ ਰੇਡ ਮਾਰੀ ਜਾਂਦੀ ਹੈ ਤੇ ਉਹਨਾਂ ਨੂੰ ਵੀ ਦਬੋਚ ਲਿਆ ਜਾਂਦਾ ਹੈ। ਤੇ ਜਦੋਂ ਵਿਕਾਸ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਸਾਰਾ ਕਬੂਲਨਾਮਾ ਕਰ ਦਿੰਦਾ ਹੈ। ਉਹ ਦੱਸਦਾ ਹੈ ਕਿ ਇਹ ਸਾਰਾ ਕਾਰਨਾਮਾ ਭੁਪਿੰਦਰ ਦੇ ਬੇਟੇ ਹਰਮੀਤ ਦਾ ਹੀ ਕੀਤਾ ਕਰਾਇਆ ਹੈ। ਉਹਨੇ ਹੀ ਸਾਨੂੰ ਇਹਨਾਂ ਨੂੰ ਮਾਰਨ ਵਾਸਤੇ ਸੁਪਾਰੀ ਦਿੱਤੀ ਸੀ ਢਾਈ ਲੱਖ ਰੁਪਏ। ਉਸ ਤੋਂ ਬਾਅਦ ਹਰਮੀਤ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਵੀ ਜਦੋਂ ਪੁੱਛਿਆ ਜਾਂਦਾ ਹੈ ਕਿ ਤੂੰ ਇਦਾਂ ਕਿਉਂ ਕੀਤਾ, ਤਾਂ ਹਰਮੀਤ ਜੋ ਦੱਸਦਾ ਹੈ, ਇਹ ਕਹਾਣੀ ਸੁਣ ਕੇ ਸਾਰਿਆਂ ਦੇ ਰੋਂਗਟੇ ਖੜੇ ਹੋ ਗਏ ਸਨ। ਉਹ ਦੱਸਦਾ ਹੈ ਕਿ ਉਹਨੇ ਹੀ ਆਪਣੇ ਮਾਪਿਓ ਦੇ ਕਰਨ ਵਾਸਤੇ ਢਾਈ ਲੱਖ ਰੁਪਏ ਦੀ ਸੁਪਾਰੀ ਦਿੱਤੀ ਹੋਈ ਸੀ, ਕਿਉਂਕਿ ਉਹਨੂੰ ਨਸ਼ੇ ਦੀ ਲਤ ਲੱਗੀ ਹੋਈ ਸੀ, ਜਿਸ ਕਰਕੇ ਉਹਦਾ ਖਰਚਾ ਕਾਫੀ ਵੱਧ ਗਿਆ ਸੀ, ਜਿਸ ਦੇ ਲਈ ਉਹ ਜ਼ਿਆਦਾ ਤੋਂ ਜ਼ਿਆਦਾ ਪੈਸਾ ਆਪਣੇ ਪਾਣਾ ਚਾਹੁੰਦਾ ਸੀ ਤੇ ਆਪਣੇ ਪਿਓ ਦੀ ਜਾਇਦਾਦ ਤੇ ਪ੍ਰਾਪਰਟੀ ਸੀ ਜਿਹੜੀ ਉਹਨੂੰ ਵੀ ਹਥਿਆਉਣਾ ਚਾਹੁੰਦਾ ਸੀ। ਇਸ ਲਈ ਉਹਨੇ ਢਾਈ ਲੱਖ ਰੁਪਏ ਦੇ ਕੇ ਆਪਣੇ ਮਾਪਿਓ ਦੀ ਸੁਪਾਰੀ ਦਿੱਤੀ ਹੋਈ ਸੀ। ਪਰ ਵਿਕਾਸ ਤੇ ਉਹਦੇ ਸਾਥੀਆਂ ਨੇ ਇੱਕ ਵਾਰੀ ਤਾਂ ਮਨਾ ਕਰ ਦਿੱਤਾ ਸੀ। ਉਹ ਇੱਕ ਵਾਰੀ ਪਹਿਲਾਂ ਵੀ ਇਹਨਾਂ ਨੂੰ ਮਾਰਨ ਵਾਸਤੇ ਆਉਂਦੇ ਨੇ, ਪਰ ਇੱਥੋਂ ਵਾਪਸ ਚਲੇ ਜਾਂਦੇ ਨੇ। ਪਰ ਫਿਰ ਹਰਮੀਤ ਉਹਨਾਂ ਨੂੰ ਦੁਬਾਰਾ ਸੁਪਾਰੀ ਦਿੰਦਾ ਹੈ ਤੇ ਇਸ ਵਾਰੀ ਉਹ ਰਕਮ ਜ਼ਿਆਦਾ ਕਰਕੇ ਉਹਨਾਂ ਨੂੰ ਲਾਲਚ ਦਿੰਦਾ ਹੈ, ਜਿਸ ਤੋਂ ਬਾਅਦ ਵਿਕਾਸ ਤੇ ਉਹਦੇ ਸਾਥੀ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਇਸ ਤਰ੍ਹਾਂ ਇੱਕ ਪੁੱਤ ਨੇ ਹੀ ਨਸ਼ੇ ਤੇ ਪੈਸੇ ਦੀ ਲਤ ਨੂੰ ਪੂਰਾ ਕਰਨ ਵਾਸਤੇ ਆਪਣਾ ਹੀ ਹੱਸਦਾ ਵਸਦਾ ਘਰ ਉਜਾੜ ਦਿੱਤਾ ਸੀ, ਜਿਨ੍ਹਾਂ ਨੇ ਉਹਨੂੰ ਬਚਪਨ ਤੋਂ ਇੰਨੇ ਸੈਕਰੀਫਾਈਸ ਕਰਕੇ ਪਾਲਿਆ ਸੀ।
ਉਹਨਾਂ ਨੂੰ ਗਿਆ ਇੱਕ ਪਲ ਵੀ ਇਹਨੇ ਨਹੀਂ ਸੋਚਿਆ ਕਿ ਉਹ ਇਸ ਦੇ ਮਾਂ-ਪਿਓ ਹਨ। ਦੋਸਤੋ, ਅੱਜ ਦੀ ਘਟਨਾ ਸੁਣਨ ਤੋਂ ਬਾਅਦ ਇਹੀ ਲੱਗਦਾ ਹੈ ਕਿ ਦੁਨੀਆ ਦੇ ਉੱਤੇ ਕੋਈ ਵੀ ਰਿਸ਼ਤਾ ਨਾਤਾ ਨਹੀਂ ਹੈ, ਕਿਸੇ ਦੇ ਉੱਤੇ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚੋਂ ਵੀ ਪੇਟ ਤੋਂ ਜਨਮਿਆ ਬੱਚਾ ਉਹ ਵੀ ਤੁਹਾਡੇ ਨਾਲ ਦਗਾ ਕਮਾ ਜਾਂਦਾ ਹੈ, ਤੇ ਇਸ ਲਈ ਕਿਸੇ ਤੇ ਇਤਬਾਰ ਨਹੀਂ ਕਰਨਾ ਚਾਹੀਦਾ। ਬਾਕੀ ਇਸ ਵੀਡੀਓ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦੇ ਉੱਤੇ ਤੰਜ ਕੱਸਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਨੂੰ ਲੈ ਕੇ? ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।